ਖੈਰ ਮੈਮ, ਕਦੇ ਐਦਾਂ ਹੋਇਆ ਕਿ ਫਿਲਮ ਇੰਡਸਟਰੀ ਦੇ ਵਿੱਚ ਤੁਹਾਡਾ ਕੋਈ ਬੈਡ ਐਕਸਪੀਰੀਅੰਸ ਰਿਹਾ ਹੋਵੇ?
ਤਾਂ ਮੈਂ ਬਾਥਰੂਮ 'ਚ ਜਾ ਕੇ ਰੋਈ ਵੀ ਸੀ। ਆਈ ਸੀ ਨੈਗੇਟਿਵਿਟੀ ਬਹੁਤ ਸਾਰੀ ਵੀ, ਜਿੱਦਾਂ ਨਾ ਮੈਂ ਪਹਿਲੀ ਵਾਰੀ ਇੰਨੀ ਨੈਗੇਟਿਵਿਟੀ ਦੇਖੀ ਸੀਗੀ ਉਸ ਫਿਲਮ ਦੇ ਸੈੱਟ ਤੇ।
ਨੈਗੇਟਿਵਿਟੀ ਕਿਸ ਸੈਂਸ 'ਚ, ਮਤਲਬ ਕਿਵੇਂ?
ਮਤਲਬ ਆਲੇ ਦੁਆਲਿਓਂ।
ਓਕੇ, ਲਾਈਕ ਐਕਟਰਸ ਵੱਲੋਂ?
ਤੁਹਾਡੇ ਆਸ-ਪਾਸ ਦੇ ਲੋਕ ਕਰ ਰਹੇ, ਕੁਝ ਨੈਗੇਟਿਵਿਟੀ ਤੁਹਾਨੂੰ ਦੇ ਰਹੇ ਹੈ, ਉਹ ਜੈਲਸੀ ਵੀ ਕਹਿ ਸਕਦੇ ਆ ਨਾ।
ਖੈਰ ਮੈਮ, ਕਦੇ ਐਦਾਂ ਹੋਇਆ ਕਿ ਫਿਲਮ ਇੰਡਸਟਰੀ ਦੇ ਵਿੱਚ ਤੁਹਾਡਾ ਕੋਈ ਬੈਡ ਐਕਸਪੀਰੀਅੰਸ ਰਿਹਾ ਹੋਵੇ ਕਿਸੇ ਸੈੱਟ ਤੇ? ਕੋਈ ਯਾਦ ਹੈ ਇਹੋ ਜਿਹਾ?
ਇੱਕ ਸੈੱਟ ਤੇ ਥੋੜ੍ਹਾ ਜਿਹਾ, ਐਗਜ਼ੈਕਟਲੀ ਤਾਂ ਮੈਂ ਨਹੀਂ ਦੱਸਾਂਗੀ, ਉਸ ਸੈੱਟ ਤੇ ਮੈਨੂੰ ਨੈਗੇਟਿਵਿਟੀ ਬਹੁਤ ਮਿਲੀ ਸੀ।
ਓਕੇ, ਨੈਗੇਟਿਵਿਟੀ ਕਿਸ ਸੈਂਸ 'ਚ, ਮਤਲਬ ਕਿਵੇਂ?
ਮਤਲਬ ਆਲੇ ਦੁਆਲਿਓਂ।
ਓਕੇ, ਲਾਈਕ ਐਕਟਰਸ ਵੱਲੋਂ ਜਾਂ ਡਾਇਰੈਕਟਰਸ ਵੱਲੋਂ?
ਐਕਟਰਸ ਛੱਡੋ ਨਾ, ਕੀ ਗੱਲ ਕਰਨੀ ਆ, ਮਤਲਬ ਆਈ ਸੀ ਨੈਗੇਟਿਵਿਟੀ ਬਹੁਤ ਸਾਰੀ ਵੀ, ਜਿੱਦਾਂ ਨਾ ਮੈਂ ਪਹਿਲੀ ਵਾਰੀ ਇੰਨੀ ਨੈਗੇਟਿਵਿਟੀ ਦੇਖੀ ਸੀਗੀ ਉਸ ਫਿਲਮ ਦੇ ਸੈੱਟ ਤੇ। ਮੈਨੂੰ ਕਦੀ ਵੀ ਇੱਦਾਂ, ਮੈਨੂੰ ਕਦੀ ਮਿਲੀ ਨਹੀਂ ਸੀ ਨੈਗੇਟਿਵਿਟੀ ਕਿਸੇ ਵੀ ਫਿਲਮ ਦੇ ਸੈੱਟ ਤੇ, ਨਾ ਹੁਣ ਮਿਲ ਰਹੀ ਹੈ। ਬਸ ਇੱਕ ਹੀ ਫਿਲਮ ਐਸੀ ਸੀ ਜਿਸ 'ਚ ਮੈਨੂੰ ਬਹੁਤ ਨੈਗੇਟਿਵਿਟੀ ਆਈ ਸੀ। ਸਮਝ ਲਓ ਮੈਨੂੰ ਇੰਨਾ ਮਤਲਬ ਇੱਦਾਂ ਮੈਂ ਬਾਥਰੂਮ 'ਚ ਜਾ ਕੇ ਰੋਈ ਵੀ ਸੀ, ਇੰਨੀ ਨੈਗੇਟਿਵਿਟੀ ਆਈ ਸੀ। ਮੈਨੂੰ ਲੱਗਦਾ ਸੀ ਕਿ ਅਰੇ ਯਾਰ ਵੀ ਸਾਰੇ ਕੰਮ ਕਰ ਰਹੇ ਆ, ਆਪਣਾ ਆਪਣਾ ਕਰ ਰਹੇ ਆ, ਹੈ ਨਾ। ਤੇ ਪਰ ਹੁੰਦਾ ਹੈ ਕਦੀ ਕਦੀ। ਇਹ ਵੀ ਇੱਕ ਐਕਸਪੀਰੀਅੰਸ ਸੀ। ਹਾਂ,
ਹਾਂਜੀ, ਬੈਡ ਐਕਸਪੀਰੀਅੰਸ ਤਾਂ ਹੁੰਦੇ ਹੀ ਨੇ ਲਾਈਫ ਦੇ ਵਿੱਚ। ਫਿਰ ਤੁਸੀਂ ਉਸ ਤੋਂ ਬਾਅਦ ਕੀ ਕੀਤਾ? ਤੁਸੀਂ ਉਹ ਸੈੱਟ ਛੱਡਤਾ, ਉਹ ਫਿਲਮ ਛੱਡਤੀ ਜਾਂ ਕੰਟੀਨਿਊ ਕੀਤਾ?
ਨਹੀਂ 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 ਨਹੀਂ, ਉਹ ਤਾਂ ਜਿਹੜੀ ਕਮਿਟਮੈਂਟ ਮੇਰੀ ਹੋ ਗਈ ਜਿੱਦਾਂ ਕਿਸੇ ਕੰਮ ਲਈ, ਉਹ ਤਾਂ ਇੱਦਾਂ ਨਹੀਂ ਛੱਡਣਾ ਚਾਹੀਦਾ। ਮੈਂ ਪੂਰਾ ਕੰਪਲੀਟ ਕੀਤਾ, ਪ੍ਰਮੋਸ਼ਨਸ ਵੀ ਕੀਤੀਆਂ, ਫਿਲਮ ਪ੍ਰੀਮੀਅਰ, ਰਿਲੀਜ਼, ਉਹ ਤੋਂ ਬਾਅਦ ਵੀ ਪ੍ਰਮੋਸ਼ਨ ਕਰਦੇ ਰਹੇ ਹਾਂ। ਇੱਦਾਂ ਕੁਛ ਨਹੀਂ ਮੈਂ ਕੀਤਾ, ਕਰਨਾ ਵੀ ਨਹੀਂ ਚਾਹੀਦਾ। ਨਹੀਂ, ਕਿਉਂਕਿ ਉਹਦੇ ਵਿੱਚ ਪ੍ਰੋਡਕਸ਼ਨ ਦਾ ਤਾਂ ਕੋਈ ਕਸੂਰ ਨਹੀਂ ਹੈ ਨਾ, ਹੈ ਨਾ, ਨਾ ਡਾਇਰੈਕਟਰ ਦਾ ਕੋਈ ਕਸੂਰ ਹੈ, ਹੈ ਨਾ। ਅਤੇ ਬਾਕੀ ਲੋਕ ਅਗਰ ਤੁਹਾਡੇ ਆਸ-ਪਾਸ ਦੇ ਲੋਕ ਕਰ ਰਹੇ, ਕੁਛ ਨੈਗੇਟਿਵਿਟੀ ਤੁਹਾਨੂੰ ਦੇ ਰਹੇ ਹੈ, ਉਹ ਜੈਲਸੀ ਵੀ ਕਹਿ ਸਕਦੇ ਆ ਨਾ, ਹੈ ਨਾ।
ਬਿਲਕੁਲ,
ਅਤੇ ਉਹਦੇ ਵਿੱਚ ਫਿਲਮ ਦਾ ਕੋਈ ਕਸੂਰ ਨਹੀਂ, ਪ੍ਰੋਡਕਸ਼ਨ ਦਾ ਕੋਈ ਕਸੂਰ ਨਹੀਂ, ਡਾਇਰੈਕਟਰ ਦਾ ਕੋਈ ਕਸੂਰ ਨਹੀਂ, ਹੈ ਨਾ। ਬਹੁਤ ਸਾਰੇ ਲੋਕਾਂ ਦੀ ਮਿਹਨਤ ਲੱਗੀ ਹੈ, ਪੈਸਾ ਲੱਗਾ ਹੈ, ਅਤੇ ਤੁਸੀਂ ਇਹ ਨਹੀਂ ਕਰ ਸਕਦੇ ਕਿ ਤੁਸੀਂ ਪ੍ਰੋਜੈਕਟ ਛੱਡ ਦਿਓ। ਨਹੀਂ, ਮਤਲਬ ਇੱਦਾਂ ਛੱਡਣਾ ਨਹੀਂ ਚਾਹੀਦਾ। ਬਾਕੀ ਜੇ ਮੇਰੇ ਤੋਂ ਕੋਈ ਮੰਨ ਲਓ ਕਿਸੇ ਨੂੰ ਕੋਈ ਪ੍ਰੋਬਲਮ ਵੀ ਹੈ, ਕੋਈ ਜੈਲਸੀ ਵੀ ਹੈ, ਆਦਮੀ ਦਾ ਕੰਮ ਬੋਲਦਾ ਹੈ ਨਾ, ਹੈ ਨਾ।
ਬਿਲਕੁਲ।
ਜੇ ਤੁਸੀਂ ਅੱਛਾ ਕੰਮ ਕਰੋਗੇ ਨਾ ਤਾਂ ਕੋਈ ਨਹੀਂ ਰੋਕ ਸਕਦਾ ਲੋਕਾਂ ਨੂੰ ਐਪਰੀਸ਼ੀਏਟ ਕਰਨ ਤੋਂ, ਹੈ ਨਾ। ਅਤੇ ਇਸ ਲਈ ਉਸ ਵੇਲੇ ਮੈਨੂੰ ਦੁੱਖ ਹੋਇਆ ਸੀ, ਫਿਰ ਬਾਅਦ 'ਚ ਭੁੱਲ ਗਈ ਮੈਂ।
ਹੂੰ ਹੂੰ
ਅੱਜ ਤੁਸੀਂ ਪੁੱਛ ਲਿਆ ਤਾਂ ਯਾਦ ਆ ਗਿਆ।
ਬਿਲਕੁਲ ਬਿਲਕੁਲ।